ਆਪਾਂ ਇਹ ਪੰਕਤੀ ਵੈਸੇ ਸਾਰਿਆਂ ਤੇ ਲਾਗੂ ਕਰ ਦਿੰਨੇ ਆ, ਵਿਣ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਹੁਣ ਬੰਦਾ ਟੀਵੀ ਦੇ ਉੱਤੇ ਬੈਠਾ ਬਾਣੀ ਦੇ ਅਰਥਾਂ ਦਾ ਅਨਰਥ ਕਰੀ ਜਾਂਦਾ, ਕਹਿੰਦਾ ਬਾਬਾ ਨਾਨਕ ਕਹਿੰਦੇ ਅਰਦਾਸ ਕਰਨ ਦੀ ਲੋੜ ਹੀ ਨਹੀਂ, ਅਰਦਾਸ ਕਰਨ ਦੀ ਅਖੇ ਲੋੜ ਨਹੀਂ। ਕਿਉਂ? ਕਹਿੰਦਾ ਜੀ ਬਾਣੀ ਤੇ ਕਹਿ ਰਹੀ ਹੈ ਕਿ ਅਰਦਾਸ ਕਰਨ ਦੀ ਲੋੜ ਨਹੀਂ, ਉਹ ਸਾਰੀਆਂ ਥਾਵਾਂ ਤੇ ਆ, ਉਹ ਤੇ ਅੰਦਰ ਬੈਠਾ ਹੈ, ਅਰਦਾਸ ਕਿਹਦੇ ਕੋਲ ਕਰਨੀ ਹੈ? ਕਿਉਂਕਿ ਪੁੱਛਣ ਵਾਲਾ ਨਹੀਂ ਕੋਈ, ਸਿਰ ਤੇ ਡੰਡਾ ਨਹੀਂ ਕਿਸੇ ਦਾ। ਸਿੱਖ ਧਰਮ ਦਾ ਤੇ ਪ੍ਰਕਾਸ਼ ਹੀ ਅਰਦਾਸ ਵਿੱਚੋਂ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਿਉਂ ਆਏ? ਧਿਆਨ ਦੇਣਾ, ਅਰਦਾਸ ਕਿੰਨੀ ਡੂੰਘੀ ਅਵਸਥਾ ਹੈ। ਸੁਣੀ ਪੁਕਾਰ ਦਾਤਾਰ ਪ੍ਰਭ। ਪੁਕਾਰ ਕੀ ਹੁੰਦੀ ਹੈ? ਬੇਨਤੀ, ਅਰਦਾਸ, ਜੋਦੜੀ, ਅਰਜ। ਗੁਰੂ ਨਾਨਕ ਜਗ ਮਾਹੇ ਪਠਾਇਆ। ਅਰਦਾਸ ਕਰਕੇ ਮਹਾਰਾਜ ਜੀ ਆਏ ਤੇ ਬਾਣੀ ਵਿੱਚ ਇਹ ਬਚਨ ਕੀਤਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿ ਅਰਦਾਸ ਸਾਡੇ ਜਨਮ ਤੋਂ ਪਹਿਲਾਂ ਹੋ ਰਹੀ ਹੈ, ਅਜੇ ਸਰੀਰ ਸੰਸਾਰ 'ਚ ਨਹੀਂ ਆਇਆ। ਮਾਤਾ ਦੇ ਉਦਰ ਵਿੱਚ ਵੀ ਆਪਾਂ ਅਰਦਾਸ ਕਰਦੇ ਹਾਂ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਬਾਸ। ਉਰਦ ਤਪ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਉੱਥੇ ਅਰਦਾਸ ਕਰਦੇ ਹਾਂ ਆਪਾਂ ਸਾਰੇ। ਵਿਣ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਇਹ ਪੰਕਤੀਆਂ ਉਹਨਾਂ ਵਾਸਤੇ ਨੇ ਜਿਹੜੇ ਰੂਬਰੂ ਹੋ ਗਏ ਨੇ, ਜਿਹੜੇ ਅੰਗ ਸੰਗਤਾ ਦੀ ਅਵਸਥਾ ਵਿੱਚ ਪਹੁੰਚ ਗਏ ਨੇ, ਜਿਹੜੇ ਹਜ਼ੂਰੀ ਵਿੱਚ ਨਿਵਾਸ ਕਰ ਗਏ ਨੇ, ਜਿਹੜੇ ਉਹਦੇ ਸਾਹਮਣੇ ਬੈਠ ਗਏ ਨੇ, ਜਿਹੜੇ ਉਹਦੀ ਬੁੱਕਲ ਵਿੱਚ ਬੈਠ ਗਏ ਨੇ। ਇਹ ਅਵਸਥਾ ਉਹਨਾਂ ਦੀ ਹੈ। ਜਿੰਨੀ ਦੇਰ ਤੱਕ ਦੂਰੀਆਂ ਨੇ ਉਨੀ ਦੇਰ ਤੱਕ ਇੱਕੋ ਇੱਕ ਅਰਦਾਸ ਹੈ, ਬੇਨਤੀ ਹੈ, ਜੇ ਆਪਾਂ ਕਰਾਂਗੇ ਤੇ ਦੂਰੀਆਂ ਮਿਟਣਗੀਆਂ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।